ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਜਾਣਕਾਰੀ ਜਿਹੜੀ ਮੈਂ ਸਾਂਝੀ ਕਰ ਰਿਹਾ, ਉਹਨਾਂ ਨੌਜਵਾਨ ਪੜ੍ਹੇ ਲਿਖੇ ਮੁੰਡੇ ਕੁੜੀਆਂ ਵਾਸਤੇ ਜਾਂ ਸਾਬਕਾ ਫੌਜੀ ਵੀਰਾਂ ਵਾਸਤੇ ਜਿਹੜੇ ਨੌਕਰੀ ਦੀ ਤਲਾਸ਼ ਵਿੱਚ ਨੇ। ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੜ੍ਹ ਲਿਖ ਕੇ ਸਰਕਾਰੀ ਨੌਕਰੀ ਵਾਸਤੇ ਐਗਜ਼ਾਮ ਦਿੰਦੇ ਨੇ। ਕਈ ਵਾਰ ਐਗਜ਼ਾਮ ਦਾ ਰਿਜ਼ਲਟ ਲੇਟ ਹੋ ਜਾਂਦਾ ਹੈ, ਕਈ ਵਾਰੀ ਇੰਟਰਵਿਊ ਲੇਟ ਹੋ ਜਾਂਦੀ ਹੈ, ਜਾਂ ਕਈਆਂ ਦੀ ਜਿਹੜੀ ਏਜ ਹੈ ਉਹ ਕ੍ਰਾਸ ਕਰ ਜਾਂਦੀ ਹੈ, ਓਵਰ ਏਜ ਹੋ ਜਾਂਦੇ ਨੇ, ਕਿਉਂਕਿ ਤਕਰੀਬਨ ਜਿਹੜਾ ਨੌਕਰੀਆਂ ਵਾਸਤੇ ਜਿਹੜੀ ਏਜ ਲਿਮਟ ਹੁੰਦੀ ਹੈ ਉਹ ਇੱਕੀ ਤੋਂ ਅਠਾਈ ਪੱਚੀ ਸਾਲ ਤੱਕ ਹੁੰਦੀ ਹੈ। ਸੋ ਅਠਾਈ ਸਾਲ ਤੋਂ ਬਾਅਦ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਪੜ੍ਹੇ ਲਿਖੇ ਨੇ, ਅਜੇ ਇੰਤਜ਼ਾਰ ਕਰ ਰਹੇ ਨੇ ਕਿ ਉਹਨਾਂ ਦੀ ਏਜ ਦੇ ਹਿਸਾਬ ਨਾਲ ਕੋਈ ਸਰਕਾਰੀ ਨੌਕਰੀ ਦੀ ਪੋਸਟ ਨਹੀਂ ਆਈ, ਜਾਂ ਸਾਬਕਾ ਫੌਜੀ ਵੀਰ ਨੇ, ਪੜ੍ਹੇ ਲਿਖੇ ਨੇ, ਦਫ਼ਤਰ ਵਿੱਚ ਕੰਮ ਕਰਨ ਦੀ ਇੱਛਾ ਰੱਖਦੇ ਨੇ ਤੇ ਉਹ ਨੌਕਰੀ ਦੀ ਤਲਾਸ਼ ਵਿੱਚ ਨੇ। ਹੁਣ ਉਦੋਂ ਇਹ ਹੁੰਦਾ ਵੀ ਨੌਕਰੀ ਜਾਂ ਟੈਂਪਰੇਰੀ ਮਿਲ ਜੇ, ਪਰਮਾਨੈਂਟ ਮਿਲ ਜੇ, ਕੋਈ ਵੀ ਜੌਬ ਮਿਲ ਜੇ, ਤਾਂ ਕਿ ਆਪਣਾ ਜਿਹੜਾ ਐਕਸਪੀਰੀਅੰਸ ਹੋ ਜਾਵੇ, ਨਾਲ ਜਿਹੜੀ ਆਮਦਨ ਵੀ ਆਈ ਜਾਵੇ। ਸੋ ਇਸ ਤਰ੍ਹਾਂ ਦੀ ਇੱਕ ਪੋਸਟ ਜਿਹੜੀ ਵੈਕੈਂਸੀਆਂ ਆਈਆਂ ਨੇ। ਤੁਸੀਂ ਜਾਣਦੇ ਹੋਵੋਗੇ, ਜਿਨ੍ਹਾਂ ਐਗਜ਼ਾਮ ਸੈਂਟਰਾਂ ਦੇ ਵਿੱਚ ਜਾ ਕੇ ਤੁਸੀਂ ਟੈਸਟ ਦਿੰਦੇ ਹੋ, ਆਨਲਾਈਨ ਐਗਜ਼ਾਮ, ਜਿਹਨੂੰ ਡਿਜੀਟਲ ਜ਼ੋਨ ਸੈਂਟਰ ਕਹਿੰਦੇ ਨੇ, ਪੂਰੇ ਪੰਜਾਬ ਵਿੱਚ ਬਣੇ ਹੁੰਦੇ ਨੇ। ਸੋ ਬਠਿੰਡਾ ਦੇ ਵਿੱਚ ਭੁੱਚੋ ਆਦੇਸ਼ ਹਸਪੀਟਲ ਦੇ ਸਾਹਮਣੇ ਜਿਹੜਾ ਆਈਓਐਨ ਡਿਜੀਟਲ ਜ਼ੋਨ ਬਣਿਆ ਹੋਇਆ ਐਗਜ਼ਾਮ ਸੈਂਟਰ, ਉਹਦੇ ਵੱਲੋਂ ਜਿਹੜੀ ਐਗਜ਼ਾਮ ਲੈਬ ਇਨਵਿਜੀਲੇਟਰ ਦੀ ਅਸਾਮੀ ਦੀਆਂ ਪੋਸਟਾਂ ਦੀ ਇੰਟਰਵਿਊ ਹੋ ਰਹੀ ਹੈ। ਸੋ ਉਹਦੇ ਵਾਸਤੇ ਜਿਹੜੀ ਤੁਹਾਡੀ ਉਮਰ ਦੀ ਹੱਦ ਹੈ ਉਹ ਅਠਾਈ ਤੋਂ ਪੰਤਾਲੀ ਸਾਲ ਰੱਖੀ ਗਈ ਹੈ। ਭਾਵ ਸਾਬਕਾ ਫੌਜੀ ਵੀਰ ਵੀ ਇਹਦੇ ਵਿੱਚ ਇੰਟਰਵਿਊ ਦੇ ਸਕਦੇ ਨੇ। ਇਹਦੇ ਵਿੱਚ ਸਭ ਤੋਂ ਜ਼ਰੂਰੀ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਤੁਹਾਡਾ ਕੋਈ ਰਿਟਨ ਐਗਜ਼ਾਮ ਨਹੀਂ ਆਉਣਾ, ਸਿਰਫ ਇੰਟਰਵਿਊ ਬੇਸ ਤੇ ਤੁਹਾਡੀ ਜਿਹੜੀ ਭਰਤੀ ਕੀਤੀ ਜਾਣੀ ਹੈ। ਔਰ ਇਹਦੇ ਵਿੱਚ ਲੜਕੇ ਲੜਕੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਜਿਹੜੀ ਤੁਹਾਡੀ ਡਿਊਟੀ ਰਹਿਣੀ ਹੈ ਉਹ ਭੁੱਚੋ ਆਦੇਸ਼ ਹਸਪੀਟਲ ਦੇ ਸਾਹਮਣੇ ਆਈਓਐਨ ਡਿਜੀਟਲ ਜ਼ੋਨ ਸੈਂਟਰ ਜਿਹੜਾ ਬਣਿਆ ਹੋਇਆ, ਉਹਦੇ ਵਿੱਚ ਤੁਹਾਡੀ ਡਿਊਟੀ ਰਹੇਗੀ। ਤੁਸੀਂ ਸ਼ਿਫਟਾਂ ਵਿੱਚ ਵੀ ਡਿਊਟੀ ਕਰ ਸਕਦੇ ਹੋ ਤੇ ਫੁੱਲ ਟਾਈਮ ਵੀ ਡਿਊਟੀ ਕਰ ਸਕਦੇ ਹੋ। ਸ਼ਿਫਟਾਂ ਵਿੱਚ ਜੇ ਤੁਸੀਂ ਡਿਊਟੀ ਕਰਦੇ ਹੋ ਤਾਂ ਪਹਿਲੀ ਸ਼ਿਫਟ ਜਿਹੜੀ ਸਵੇਰ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਲੱਗੇਗੀ, ਉਹਦੇ ਵਾਸਤੇ ਤਿੰਨ ਸੌ ਪੰਜਾਹ ਰੁਪਏ ਪਰ ਸ਼ਿਫਟ ਤੁਹਾਨੂੰ ਮਿਲਣਗੇ। ਜੇ ਤੁਸੀਂ ਦੂਜੀ ਸ਼ਿਫਟ 'ਚ ਡਿਊਟੀ ਲਾਉਂਦੇ ਹੋ, ਜਿਹੜੀ ਦਸ ਤੋਂ ਦੋ ਵਜੇ ਤੱਕ ਲੱਗਦੀ ਹੈ, ਉਹਦੇ ਵਾਸਤੇ ਤੁਹਾਨੂੰ ਛੇ ਸੌ ਰੁਪਇਆ ਪਰ ਸ਼ਿਫਟ, ਤੇ ਜੇਕਰ ਤੁਸੀਂ ਲਾਸਟ ਸ਼ਿਫਟ ਲਾਉਂਦੇ ਹੋ ਜਿਹੜੀ ਦੋ ਤੋਂ ਛੇ ਵਜੇ ਤੱਕ ਲੱਗਦੀ ਹੈ, ਉਹਦੇ ਵਾਸਤੇ ਅੱਠ ਸੌ ਰੁਪਇਆ ਤੁਹਾਨੂੰ ਮਿਹਨਤਾਨਾ ਦਿੱਤਾ ਜਾਏਗਾ। ਪਰ ਤੁਸੀਂ ਪੂਰਾ ਦਿਨ ਵੀ ਡਿਊਟੀ ਕਰ ਸਕਦੇ ਹੋ। ਜਿਹੜਾ ਵੱਧ ਤੋਂ ਵੱਧ ਇੱਕ ਦਿਨ ਦਾ ਮਿਹਨਤਾਨਾ ਉਹ ਤੁਹਾਨੂੰ ਅੱਠ ਸੌ ਰੁਪਏ ਦਿੱਤਾ ਜਾਏਗਾ, ਭਾਵ ਚੌਵੀ ਹਜ਼ਾਰ ਰੁਪਏ ਜਿਹੜੀ ਮਹੀਨੇ ਦੀ ਸੈਲਰੀ ਤੁਸੀਂ ਲੈ ਸਕਦੇ ਹੋ। ਇੱਥੇ ਜਿਹੜੇ ਪ੍ਰਾਰਥੀ, ਜਿਹੜੇ ਉਮੀਦਵਾਰ ਇੰਟਰਵਿਊ ਲਈ ਆਉਣਾ ਚਾਹੁੰਦੇ ਨੇ, ਨੋਟ ਕਰ ਲਓ, ਇੰਟਰਵਿਊ ਜਿਹੜੀ ਹੋਣੀ ਹੈ ਚਾਰ ਫਰਵਰੀ।
ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ। ਇੰਟਰਵਿਊ ਦੀ ਜਗ੍ਹਾ ਜਿਹੜੀ ਤੁਸੀਂ ਨੋਟ ਕਰ ਲਓ, ਜਿਹੜਾ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਬਠਿੰਡਾ ਵਿਖੇ ਜਿਹੜੀ ਇੰਟਰਵਿਊ ਹੋਣੀ ਹੈ, ਜਿਹੜਾ ਬਠਿੰਡਾ ਦੇ ਵਿੱਚ ਪੁਰਾਣੀਆਂ ਕਚਹਿਰੀਆਂ ਦੇ ਕੋਲ ਹੈ ਜ਼ਿਲ੍ਹਾ ਰੋਜ਼ਗਾਰ ਦਫ਼ਤਰ। ਸੋ ਉੱਥੇ ਪਹੁੰਚ ਕੇ ਤੁਸੀਂ ਇੰਟਰਵਿਊ ਦੇ ਸਕਦੇ ਹੋ। ਇੰਟਰਵਿਊ ਦਾ ਸਮਾਂ ਸਵੇਰੇ ਦਸ ਵਜੇ ਜਿਹੜਾ ਉਹ ਸ਼ੁਰੂ ਹੋ ਜਾਏਗਾ। ਤੁਸੀਂ ਦਸ ਵਜੇ ਸਾਰਿਆਂ ਨੇ ਪਹੁੰਚ ਜਾਣਾ ਹੈ। ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਆ, ਉੱਥੇ ਹੋ ਜਾਣੀ ਹੈ। ਇੰਟਰਵਿਊ ਤੇ ਆਉਣ ਤੋਂ ਪਹਿਲਾਂ ਨੋਟ ਕਰ ਲਓ ਸਾਰੇ ਮੁੰਡੇ ਕੁੜੀਆਂ ਤੇ ਸਾਬਕਾ ਫੌਜੀ ਵੀਰ ਜਿਹੜੇ ਲੈਬ ਇਨਵਿਜ਼ੀਲੇਟਰ ਦੀ ਡਿਊਟੀ ਵਾਸਤੇ, ਨੌਕਰੀ ਵਾਸਤੇ ਇੰਟਰਵਿਊ ਦੇਣਾ ਚਾਹੁੰਦੇ ਨੇ। ਸੋ ਇੰਟਰਵਿਊ 'ਚ ਤੁਸੀਂ ਫਾਰਮਲ ਡਰੈਸ ਪਾ ਕੇ ਆਉਣਾ ਔਰ ਉਹਦੇ ਵਿੱਚ ਜਿਹੜੇ ਡਾਕੂਮੈਂਟ ਲੈ ਕੇ ਆਉਣੇ ਨੇ, ਉਹ ਤੁਸੀਂ ਆਪਣੇ ਆਧਾਰ ਕਾਰਡ, ਪੈਨ ਕਾਰਡ, ਤੁਹਾਡਾ ਵੋਟਰ ਆਈਡੀ ਕਾਰਡ, ਦਸਵੀਂ ਬਾਰ੍ਹਵੀਂ ਗ੍ਰੈਜੂਏਸ਼ਨ ਦਾ ਜਿਹੜਾ ਡੀਐਮਸੀ ਔਰ ਡਿਪਲੋਮਾ ਜੇਕਰ ਤੁਹਾਡੇ ਕੋਲ ਹੈ, ਪਾਸਪੋਰਟ ਸਾਈਜ਼ ਫੋਟੋ ਲੈ ਕੇ ਆਉਣੀ ਆ ਤੁਸੀਂ ਨਾਲ, ਔਰ ਬਿਜਲੀ ਦਾ ਬਿੱਲ ਜੇਕਰ ਹੋ ਸਕੇ, ਆਪਣਾ ਜਿਹੜਾ ਪੱਕਾ ਪ੍ਰੂਫ ਹੈ ਤੁਹਾਡੇ ਘਰ ਦਾ, ਉਹ ਤੁਸੀਂ ਜ਼ਰੂਰ ਨਾਲ ਲੈ ਕੇ ਆਉਣਾ। ਜੋ ਵੀ ਤੁਹਾਡੇ ਕੋਲ ਐਕਸਪੀਰੀਅੰਸ ਸਰਟੀਫਿਕੇਟ ਹੈ, ਉਹ ਵੀ ਆਪਣਾ ਨਾਲ ਲੈ ਕੇ ਆ ਜਾਓ। ਜੇ ਸਾਬਕਾ ਫੌਜੀ ਵੀਰਾਂ ਦੇ ਕੋਲ ਕੋਈ ਆਪਣਾ ਤੁਹਾਡੇ ਜਿਹੜੇ ਡਾਕੂਮੈਂਟ ਨੇ, ਪੀਪੀਓ ਹੈ ਜਾਂ ਤੁਹਾਡਾ ਡਿਸਚਾਰਜ ਬੁੱਕ ਆ ਜਾਂ ਤੁਹਾਡਾ exservicemen the I card ਆ, ਉਹ ਜ਼ਰੂਰ ਨਾਲ ਲੈ ਕੇ ਆਓ। ਸੋ ਇਹਦੇ ਵਿੱਚ ਸਿਰਫ ਇੰਟਰਵਿਊ ਦੇ ਬੇਸ ਤੇ ਤੁਹਾਡੀ ਭਰਤੀ ਹੋਣੀ ਹੈ। ਜੇਕਰ ਤੁਸੀਂ ਸਰਕਾਰੀ ਨੌਕਰੀ ਕਰਨ ਤੋਂ ਪਹਿਲਾਂ ਘਰ ਵਿੱਚ ਵਿਹਲੇ ਬੈਠੇ ਹੋ, ਤਾਂ ਤੁਸੀਂ ਵੇਟ ਕਰ ਰਹੇ ਹੋ ਕਿ ਤੁਹਾਡੀ ਉਮਰ ਲੰਘਦੀ ਜਾ ਰਹੀ ਹੈ, ਪਰ ਤੁਹਾਡੀ ਉਮਰ ਦੇ ਐਜੂਕੇਸ਼ਨ ਦੇ ਹਿਸਾਬ ਨਾਲ ਕੋਈ ਸਰਕਾਰੀ ਨੌਕਰੀ ਦੀ ਪੋਸਟ ਨਹੀਂ ਆ ਰਹੀ, ਤਾਂ ਵਿਹਲੇ ਬੈਠਣ ਨਾਲੋਂ ਇੱਥੇ ਡਿਜੀਟਲ ਜ਼ੋਨ ਸੈਂਟਰ ਦੇ ਵਿੱਚ ਇਨਵਿਜੀਲੇਟਰ ਦੀ ਡਿਊਟੀ ਕਰੋ। ਹੋ ਸਕਦਾ ਤੁਸੀਂ ਇੱਥੇ ਪਰਮਾਨੈਂਟ ਹੋ ਜਾਓ ਤੇ ਨਹੀਂ ਤਾਂ ਤੁਹਾਨੂੰ ਤਜਰਬਾ ਜ਼ਰੂਰ ਮਿਲ ਜਾਏਗਾ। ਉਸ ਤੁਹਾਡੇ ਐਕਸਪੀਰੀਅੰਸ ਦੇ ਆਧਾਰ ਤੇ ਤੁਸੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੱਡੇ ਇੰਸਟੀਚਿਊਟ ਦੇ ਵਿੱਚ ਵੀ ਡਿਊਟੀ ਕਰ ਸਕਦੇ ਹੋ। ਸੋ ਸਾਰੀ ਜਾਣਕਾਰੀ ਤੁਸੀਂ ਅੱਗੇ ਵੀ ਸ਼ੇਅਰ ਕਰ ਦਿਓ। ਕਿਸੇ ਜ਼ਰੂਰਤਮੰਦ ਗਰੀਬ ਮੱਧ ਵਰਗੀ ਪਰਿਵਾਰ ਦੇ ਬੱਚੇ ਬੱਚੀ ਨੂੰ, ਕਿਸੇ ਜ਼ਰੂਰਤਮੰਦ ਸਾਬਕਾ ਫੌਜੀ ਵੀਰ ਨੂੰ, ਜਿਹੜਾ ਕਿ ਲੋਕਲ ਇਸ ਇਲਾਕੇ ਦਾ ਰਹਿਣ ਵਾਲਾ ਹੈ, ਇਹ ਡਿਊਟੀ ਮਿਲ ਜਾਵੇ, ਬੜੀ ਖੁਸ਼ੀ ਦੀ ਗੱਲ ਹੋਏਗੀ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।